ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੂਈ ਸਵਾਈ ਤਾਜੀ ਸਾਹੀਵਾਲ ਵੈੜ ਦਿਖਾਉਣੀ ਹੈਗੀ, ਇਹ ਸੇਲ ਆ। ਸੋ ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ, ਫਿਰ ਡਿਟੇਲ ਵੀਰ ਤੋਂ ਪੁੱਛਦੇ ਹਾਂ। ਵਗੈਰਾ ਚੈੱਕ ਕਰੋ ਵੈੜ ਦਾ, ਸੋਹਣਾ ਸਾਫ ਸੁਥਰਾ। ਚੋਣ ਤੋਂ ਪਹਿਲਾਂ ਦਾ ਲੇਵਾ ਇਹਦਾ ਦੇਖ ਲਓ, ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ ਤੇ ਬੱਚਾ ਦੇਖ ਸਕਦੇ ਪਿੱਛੇ ਫੀਮੇਲ ਕਾਫ ਆ। ਸੋ ਠੰਡੀ ਪੂਰੇ ਸ਼ਾਂਤ ਸੁਭਾਅ ਦੀ ਆ, ਕੋਈ ਮੰਨ ਕੇ ਚਲੋ ਹਿੱਲ ਚੱਲ ਵਾਲੀ ਗੱਲ ਨਹੀਂ ਹੈ ਜੀ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ ਜੀ।
ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਸੱਤ ਸੌ ਸਤੱਤਰ ਵੀਰੇ, ਹਾਂਜੀ।
ਠੀਕ ਹੈ, ਜਿਹੜੀ ਆਪਾਂ ਸਾਹੀਵਾਲ ਵੈੜ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਆ?
ਇਹ ਬਾਈ ਪਲੂਣ ਪਹਿਲਾ ਸੂਆ ਸੂਈ ਆ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਬਾਈ ਸੂਈ ਨੂੰ।
ਇੱਕ ਬੱਚਾ ਇਹਨੇ ਦਿੱਤਾ ਆਪਣਾ, ਬੱਚੀ ਹਨਾ?
ਬੱਚੀ ਹੈ ਜੀ, ਬੱਚੀ ਪਿਓਰ ਸਾਹੀਵਾਲ ਹੈ ਬੱਚੀ ਵੀ।
ਠੀਕ ਹੈ, ਤੇ ਜੇਰ ਜਰੋਕਿਆ?
ਜੇਰ ਜੂਰ ਦੀ ਆਪਣੀ ਗਾਰੰਟੀ ਹੋਊ ਵੀਰੇ।
ਕਿੰਨਾ ਕੁ ਦੁੱਧ ਆ ਸਟਾਰਟਿੰਗ ਹੁਣ ਥੱਲੇ?
ਇਸ ਟਾਈਮ ਇਹ ਥੱਲੇ ਵੀਰੇ ਨੌ ਤੋਂ ਦਸ ਲੀਟਰ ਦੁੱਧ ਹੋਊਗਾ।
ਚੋਣ ਦਾ ਜਮਾ ਹਾਜ਼ਰ ਆ?
ਹਾਂਜੀ, ਹਾਜ਼ਰ।
ਤੇ ਚੋਣ ਚਵਾ ਕਿਵੇਂ ਆ?
ਚੋਣ ਚਵਾ ਇੱਕ ਨੰਬਰ ਆ ਵੀਰੇ, ਆਪਾਂ ਵੀਡੀਓ 'ਚ ਤੇਰੀ ਧਾਰਾ ਵੀ ਮਾਰ ਕੇ ਦਿਖਾਵਾਂਗੇ।
ਜਮਾ ਦੇਖ ਸਕਦੇ ਹੋ, ਧਾਰਾਂ ਪੇ ਮਾਰ ਕੇ ਦਿਖਾਵਾਂਗੇ ਹੁਣ। ਭਾਈ ਦੇਖ ਸਕਦੇ ਹੋ ਧਾਰਾਂ ਵਗੈਰਾ, ਕਿਆ ਬਾਤਾਂ, ਮੋਟਾ ਮੋਟਾ ਝੋਨਾ ਸਾਫ ਸੁਥਰਾ। ਤੇ ਚੋਣ ਚਵਾ ਦੀ ਜਮਾ ਇੱਕ ਨੰਬਰ, ਥਾਂ ਧਾਰਾ ਮਾਰ ਦੇ। ਚੋਣ ਦੇਖੋ ਜਮਾ, ਚੋਣ ਚਵਾ ਦੀ ਜਮਾ ਇੱਕ ਨੰਬਰ ਆ ਤੇ ਕੋਈ ਧਾਰ 'ਚ ਕੋਈ ਭੂਰ ਸਰਲਾ ਨਹੀਂ। ਤੇ ਨੌ ਦਸ ਲੀਟਰ ਵੀਰੇ ਦੁੱਧ ਜਮਾ ਹਾਜ਼ਰ ਆ ਹਨਾ?
ਹਾਂ ਹਾਂ ਵੀਰੇ, ਨੌ ਦਸ ਲੀਟਰ ਦੁੱਧ ਹਾਜ਼ਰ ਆ, ਤੇਰਾਂ ਚੌਦਾਂ ਲੀਟਰ ਦੁੱਧ ਦੇ ਦੂਗੀ।
ਠੀਕ ਆ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਸ ਵੀਰੇ ਇਹਦਾ ਆਪਾਂ ਫਿਕਸ ਹੀ ਕਰਾਂਗੇ ਬਵੰਜਾ ਹਜ਼ਾਰ ਰੁਪਈਆ ਜੀ।
ਮਾਨਤਾਨ ਕਰ ਦਾਂਗੇ।
ਮਾਨਦਾਨ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ ਹੈ, ਤੇ ਅੱਗੇ ਆਪਾਂ ਦੇਖੀਏ ਨਾ ਇੱਕ ਪਾਲਕ ਕੱਟੀ ਹਨਾ?
ਹਾਂਜੀ।
ਠੀਕ ਹੈ, ਇਹਦੀ ਉਮਰ ਕਿੰਨੀ ਕੁ ਹੋ ਗਈ?
ਇਹ ਵੀਰੇ ਸਹੀ ਨੌ ਮਹੀਨਿਆਂ ਦੀ ਕੱਟੀ ਆ ਜੀ, ਨੌ ਤੋਂ ਦਸ ਮਹੀਨਿਆਂ ਦੀ।
ਠੀਕ ਹੈ, ਠੀਕ ਹੈ, ਝੋਲੀ ਝਾਲੀ ਬੜੀ ਚੰਗੀ ਹੈ ਹਨਾ?
ਝੋਲੀ ਇੱਕ ਨੰਬਰ ਆ ਵੀਰੇ, ਐਲ ਡੀ ਐਫ ਵਾਲੇ ਕੋਹੀਨੂਰ ਦਾ ਸੀਮਨ ਸੀਮਨ ਆ ਇਹ, ਮਤਲਬ ਕੱਟੀ ਐਲ ਡੀ ਐਫ ਵਾਲੇ ਕੋਹੀਨੂਰ ਦੀ।
ਠੀਕ ਹੈ, ਠੀਕ ਹੈ,
ਤੇ ਬਾਕੀ ਤੂੰ ਆਪਣੇ ਪਿਰਤਪਾਲ ਵੀਡੀਓ ਬਣਾਉਣ ਵਾਲਾ ਆਪਣੇ ਪਸ਼ੂ ਤੂੰ ਦੇਖੀ, ਆਪਣੇ ਕੋਲ ਅਠਾਰਾਂ ਉੱਨੀ ਵੀਹ ਵੀਹ ਨੇ ਇਹ ਰੇਂਜ ਦੀਆਂ ਮੱਝਾਂ ਨਹੀਂ, ਆਪਾਂ ਮਾੜੇ ਦੁੱਧ ਵਾਲੀ ਮੈਂ ਨਹੀਂ ਰੱਖਦੇ ਘਰੇ।
ਠੀਕ ਹੈ। ਅਠਾਰਾਂ ਕਿਲੋ ਤੋਂ ਘੱਟ ਦੁੱਧ ਵਾਲੀ ਮੈਂਹ ਆਪਣੇ ਕੋਲ ਕੋਈ ਹੈ ਨਹੀਂ ਗੀ ਹਨਾ?
ਆਹ ਨਹੀਂ ਹੁੰਦੀ ਨਹੀਂ ਵੀਰੇ, ਨਾ ਆਪਾਂ ਨੂੰ ਪਸੰਦ ਆਵੇ।
ਠੀਕ ਹੈ, ਕਿਹੜੀ ਮੈਂਹ ਦਿੱਤੀ ਹੈਗੀ ਇਹ?
ਇਹ ਵੀਰੇ ਆਹ ਜਿਹੜੀ ਆਪਣੀ ਤਿੰਨ ਨੰਬਰ ਤੇ ਝੋਟੀ ਖੜੀ ਆ।
ਬੂਰੀ ਨਾਲ।
ਹਾਂਜੀ ਹਾਂ, ਇਹਦੀ ਕੱਟੀ ਆ। ਇਹ ਹੁਣ ਛੇ ਮਹੀਨਿਆਂ ਦੀ ਗੱਭਣ ਆ ਤੇ ਪੰਜ ਕਿਲੋ ਦੁੱਧ ਹਜੇ ਵੀ ਵੀਰੇ ਇੱਕ ਟਾਈਮ ਦਿੰਦੀ ਆ ਰੰਜੀ, ਕੋਈ ਬੰਦਾ ਚੋ ਸਕਦਾ ਉਹਦਾ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਕਿੰਨਾ ਤਾ? ਠੀਕ ਹੈ, ਤਾਜ਼ੇ ਦੁੱਧ ਕਿੰਨਾ ਸੀ ਜਮਾ ਨੈਟ?
ਤਾਜੀ ਦਾ ਵੀਰੇ ਅਠਾਰਾਂ ਪਲੱਸ ਸੀਗਾ।
ਠੀਕ ਹੈ, ਇਹਦੀ ਹੈਗੀ ਕੱਟੀ ਇਹ ਕੋਹੀਨੂਰ ਦੀ ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਰੱਖਿਆ?
ਇਹਦਾ ਵੀ ਆਪਾਂ ਬਸ ਫਿਕਸ ਲਈ ਪ੍ਰਾਈਸ ਕਰਾਂਗੇ ਵੀਰੇ, ਮੁੱਲ ਤਾਂ ਇਹਦਾ ਪੰਜਾਹ ਹਜ਼ਾਰ ਕਰਦੇ ਆ, ਜੈਸ ਨੋ ਬਸ ਆਪਾਂ ਪੰਤਾਲੀ ਹਜ਼ਾਰ ਦੀ ਕੱਟੀ ਦਵਾਂਗੇ।
ਠੀਕ ਹੈ, ਤੋਰ ਦੀ ਬਾਹਰ ਨੂੰ। ਸਿੰਗ ਮੂੰਹ ਮੱਥਾ ਦੇਖੋ, ਸੋਹਣੀ ਕੱਟੀ ਆ, ਨੌ ਮਹੀਨੇ ਕੱਟੀ ਦੀ ਏਜ ਆ। ਮੁੱਲ ਪੰਜਾਹ ਹਜ਼ਾਰ ਆ, ਪੰਤਾਲੀ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਦੇਣੀ ਆ ਤੇ ਅਠਾਰਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਆ। ਮਾਲਕ ਦੱਸਦੇ ਕੋਹੀਨੂਰ ਦੇ ਸਾਹਣ ਦੀ ਆਪ ਆ। ਸੋ ਬਹੁਤ ਵੀ ਡਿਮਾਂਡ ਕਰਦੇ ਨੇ, ਸਾਨੂੰ ਰਿਕਾਰਡ ਵਾਲੀ ਕੱਟੀ ਚਾਹੀਦੀ ਜਿਹਦੀ ਮਾਂ ਦਾ ਰਿਕਾਰਡ ਪਤਾ ਹੋਵੇ ਤੇ ਕਿਹੜੇ ਸਾਹਣ ਦੀ ਆ। ਸੋ ਦੇਖੋ, ਤੁਹਾਨੂੰ ਆਪਾਂ ਕੱਟੀ ਦਿਖਾਉਂਦੇ ਪਏ ਆ। ਸੋ ਥਾਂ ਤੁਹਾਨੂੰ ਦੇਖੋ ਕੱਟੀ ਦਾ, ਕਿਆ ਬਾਤਾਂ, ਪੋਲੀ ਝੋਣੀ ਸੋਹਣੀ, ਕਿਆ ਬਾਤਾਂ। ਪੰਤਾਲੀ ਹਜ਼ਾਰ ਦੇ ਵਿੱਚੋਂ ਵੀਰੇ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਬਾ ਮਾਨਤਾਨੀ ਛੋਟ ਛੱਪਾ ਹੀ ਕਰਾਂਗੇ ਵੀਰੇ ਆਪਾਂ, ਇਦੋਂ ਘੱਟ ਬਾਈ ਵੇਚਦੇ ਨਹੀਂ।
ਠੀਕ ਹੈ, ਬਾਹਲਾ ਫਰਕ ਕੋਈ।
ਹੁਣ ਤੈਨੂੰ ਪਤਾ ਬਈ ਕੱਟੀਆਂ ਦੇ ਇਹਦੇ ਨਾਲ ਦੀਆਂ ਪੱਚੀ ਤੀਹ ਹਜ਼ਾਰ ਦੀ ਵੀ ਆ ਜਾਂਦੀ ਆ, ਪਰ ਜਦੋਂ ਆਪਣੇ ਕੋਲੇ ਪ੍ਰੋਪਰ ਰਿਕਾਰਡ ਆ, ਕੋਈ ਵੀ ਬੰਦਾ ਤਾਜੀ ਮੈਂ ਆਪਣੀ ਚੋ ਸਕਦਾ, ਕੋਈ ਆਪਾਂ ਨੂੰ ਇਤਰਾਜ਼ਬਾਜ਼ੀ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ
ਸੋ ਪੰਤਾਲੀ ਹਜ਼ਾਰ ਰੁਪਏ ਫਿਕਸ ਹੀ ਕੰਮ ਹੀ ਹੈ ਬਸ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਕਰ ਦਾਂਗੇ।
ਤੇ ਨੰਬਰ ਬੋਲ ਦਿਓ ਵੀਰ ਦੁਬਾਰਾ ਆਪਣਾ, ਲੈ ਚੱਲ ਅੰਦਰ।
ਨੰਬਰ ਵੀਰੇ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਠੀਕ ਹੈ। ਸੋ ਕੋਹੇਨੂਰ ਸਾਹਣ ਦੀ ਧੀ ਹੈਗੀ, ਇਹਦੀ ਮਾਂ ਵੀ ਆਪਾਂ ਦਿਖਾਤੀ ਤੇ ਬਾਕੀ ਵੀਰ ਦੇ ਪਸ਼ੂ ਦੇਖੋ ਬਹੁਤ ਚੰਗੇ ਆ ਤੇ ਗਾਂ ਵੀ ਦੇਖੋ ਵੀਰ ਚੋਈ ਜਾਂਦਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।